ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋਲਾਂ ਸਤਾਰਾਂ ਤਰੀਕ ਛੇਵਾਂ ਮਹੀਨਾ ਵੀਹ ਸੌ ਪੱਚੀ, ਆਪਾਂ ਚਾਰ ਕੁ ਵਜੇ ਰਿਸ਼ੀਕੇਸ਼ ਪਹੁੰਚ ਗਏ ਸੀਗੇ ਤੇ ਸਮਾਨ ਸਮੂਨ ਸੈਟਿੰਗ ਕਰਨ ਤੋਂ ਬਾਅਦ, ਜਿਵੇਂ ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ, ਆਪਾਂ ਇਸ ਟਾਈਮ ਗੰਗਾ ਘਾਟ ਤੇ ਖੜੇ ਆ। ਮੇਰੇ ਬੈਕਗ੍ਰਾਉਂਡ 'ਚ ਦੇਖਿਓ ਤੁਸੀਂ, ਪਿੱਛੇ ਲక్ష్ਮਣ ਝੁੱਲਾ ਆ, ਪਤਾ ਨਹੀਂ ਰਾਮ ਝੁੱਲਾ ਆ, ਸ਼ਾਇਦ ਲక్ష్ਮਣ ਝੁੱਲਾ ਹੀ ਆ। ਤੇ ਇੱਧਰ ਆ ਇੱਕ ਬ੍ਰਿਜ ਆ, ਸਸਪੈਂਸ਼ਨ ਬ੍ਰਿਜ ਕਹਿੰਦੇ ਆ ਵੈਸੇ ਇਹਨੂੰ, ਨਾਮ ਰੱਖਿਆ ਹੋਇਆ ਇਹਦਾ ਲక్ష్ਮਣ ਝੁੱਲਾ, ਰਾਮ ਝੁੱਲਾ। ਤੇ ਪਿੱਛੇ ਮੇਰੇ ਗੰਗਾ ਨਦੀ ਵਗਦੀ ਆ ਤੇ ਬਹੁਤ ਘੈਂਟ ਨਜ਼ਾਰਾ, ਠੰਡੀ ਠੰਡੀ ਹਵਾ ਆ ਰਹੀ ਆ। ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਘੈਂਟ ਘੈਂਟ ਨਜ਼ਾਰੇ ਦਿਖਾਉਂਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਓ ਦੇਖੀਏ ਗੰਗਾ ਘਾਟ ਦੇ ਨਜ਼ਾਰੇ। ਇਹ ਵੀ ਫਿਰਦੀ ਆ ਉਰੇ ਗਊ ਮਾਤਾ। ਪੂਰਾ ਰੌਣਕ ਮੇਲਾ, ਚਹਿਲ ਪਹਿਲ ਹੋਈ ਪਈ ਆ। ਇੱਧਰਲੇ ਘਾਟਾਂ ਤੇ ਆਰਤੀ ਹੋ ਗਈ, ਸਾਹਮਣੇ ਵਾਲੇ ਤੇ ਜਿਹਤੇ ਆਪਾਂ ਆ, ਤੇ ਉਹ ਪਿੱਛੇ ਘਾਟ ਤੇ ਹੁੰਦੀ ਪਈ ਆ। ਚਾਹ ਮੈਗੀਆਂ ਚੱਲੀ ਜਾਂਦੀਆਂ, ਇੱਧਰ ਗੋਲ ਗੱਪੇ ਚੱਲੀ ਜਾਂਦੇ ਆ। ਪੂਰਾ ਰੌਣਕ ਮੇਲਾ। ਉੱਤੇ ਜੀ ਜਾਣਾ ਪੈਣਾ ਲੱਗਦਾ। ਫੁੱਲ, ਆਟੇ ਦੀਆਂ ਗੋਲੀਆਂ ਤੇ ਇੱਧਰ ਫੁੱਲ, ਦੀਵੇ, ਤੇ ਲੋਕ ਕੈਨੀਆਂ ਭਰ ਭਰ ਜਿਹੜਾ ਗੰਗਾ ਜਲ ਆ ਘਰ ਨੂੰ ਲਿਜਾਈ ਜਾ ਰਿਹਾ।
ਛੋਟੇ ਮੋਟੇ
ਨਿੱਕੀ ਬੱਚੀ ਕਾਟਨ ਕੈਂਡੀ ਖਾ ਰਹੀ ਆ ਤੇ ਪਾਣੀ ਦੀ ਸਪੀਡ ਚੈੱਕ ਕਰੋ। ਫੋਟੋਗ੍ਰਾਫੀਆਂ ਹੋ ਰਹੀਆਂ ਵਰਲਡ ਲੈਵਲ ਦੀਆਂ ਤੇ ਪੂਰਾ ਰੌਣਕ ਮੇਲਾ ਲੱਗਿਆ ਪਿਆ। ਪਾਣੀ ਬਹੁਤ ਤੇਜ਼ ਵਗ ਰਿਹਾ ਬਾਈ, ਬਹੁਤ ਸਪੀਡ ਆ ਪਾਣੀ ਦੀ। ਮੀਂਹ ਵਾਲਾ ਪਾਣੀ ਆ, ਮੀਂਹ ਵਾਲਾ ਪਾਣੀ ਆ ਨਾ। ਕੀ ਕਰਾਂਗੇ ਇਹਨੂੰ? ਹੈ
चढ़ा लो दोनों गोटा,
ਕੀ
चढ़ा लो।
ਕਾਹਦੇ ਵਾਸਤੇ ਹੁੰਦੇ ਆ ਇਹ? ਹੈ किसके लिए होते हैं ये? किस चीज के लिए होते हैं?
गंगा मैया चढ़ाते, गंगा मैया की मर्जी, गंगा मैया जो बोलेगा वही ना। गंगा में हमें बाबू क्या बोलेंगे।
हैं?
ਆਪਾਂ ਜਾ ਰਹੇ ਹਾਂ ਹੁਣ ਉਹ ਲక్ష్ਮਣ ਝੁੱਲੇ ਦੇ ਵੱਲ ਨੂੰ, ਪੁਲ ਦੇ ਉੱਤੇ ਚੱਲਾਂਗੇ। ਕਹਿੰਦੇ ਜਦੋਂ ਬੰਦਾ ਉਹਦੇ ਤੇ ਤੁਰਦਾ ਉਹ ਹਿੱਲਦਾ ਆ, ਸਸਪੈਂਸ਼ਨ ਬ੍ਰਿਜ ਆ, ਹਿੱਲੂਗਾ ਹੀ। ਤੇ ਜਾ ਕੇ ਉੱਤੇ ਚੜ੍ਹ ਕੇ ਫੀਲ ਕਰਦੇ ਆ, ਦੇਖਦੇ ਆ ਕਿੱਦਾਂ ਦਾ ਆ। ਤੇ ਭੀੜ ਬਹੁਤ ਆ ਉਰੇ, ਲੋਕ ਚਾਰ ਧਾਮ ਯਾਤਰਾ ਚੱਲਦੀ ਵੀ ਆ, ਘੁੰਮਣ ਫਿਰਨ ਆਉਂਦੇ ਆ, ਬਹੁਤ ਜ਼ਿਆਦਾ ਭੀੜ ਆ। ਤੇ ਚੱਲਦੇ ਆ, ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਸਿਸਟਮ ਆ, ਜਾਣ ਦੇਣਗੇ ਜਾਂ ਨਹੀਂ ਜਾਣ ਦੇਣਗੇ ਉੱਥੇ, ਤੇ ਜਾ ਕੇ ਪਤਾ ਲੱਗੂਗਾ ਹੁਣ। ਆਓ ਮਿਲਦੇ ਆ ਅੱਗੇ ਫਿਰ। ਮੂਰਤੀਆਂ ਬਰਾਸ ਦੀਆਂ ਤੇ ਕੱਪੜਿਆਂ ਦੀਆਂ ਦੁਕਾਨਾਂ, ਬਹੁਤ ਅਲੱਗ-ਅਲੱਗ ਤਰ੍ਹਾਂ ਦਾ ਸਮਾਨ, ਪੂਰਾ ਰੌਣਕ ਮੇਲਾ। ਤੇ ਦਰਅਸਲ ਜਦ ਬਾਜ਼ਾਰ ਦੇ ਵਿੱਚ ਚੱਲਦੇ ਆ ਤੇ ਨਾ ਗਰਮੀ ਲੱਗਦੀ ਆ, ਤੇ ਜਦੋਂ ਆਪਾਂ ਘਾਟ ਤੇ ਚੱਲ ਜਾਂਦੇ ਉੱਥੇ ਠੰਡੀ ਠੰਡੀ ਹਵਾ ਲੱਗਦੀ ਆ, ਬਹੁਤ ਸੋਹਣਾ ਫੀਲ ਹੁੰਦਾ ਆ। ਤੇ ਪ੍ਰਾਚੀਨ ਹਨੂਮਾਨ ਮੰਦਿਰ ਆਰਤੀ ਹੁੰਦੀ ਪਈ ਆ, ਤੇ ਮੰਦਿਰ ਹੀ ਆ ਲਗਭਗ ਸਾਰੇ। ਤੇ ਸਮਾਨ ਸ਼ਾਪਿੰਗ ਖਰੀਦਦਾਰੀ ਦਾ। ਤੇ
फोन कर।
ਲਓ ਜੀ, ਚੱਲਦੇ ਚੱਲਦੇ ਆਪਾਂ ਪਹੁੰਚ ਗਏ ਤੇ ਲਿਖਿਆ ਹੋਣਾ ਆ ਉੱਤਰਾਖੰਡ ਸਰਕਾਰ ਏਵੰ T S C D India private ਹਾਰਦਿਕ ਸਵਾਗਤ। ਅੱਛਾ, ਦੋ ਰਸਤੇ ਬਣਾਏ ਹੋਏ ਆ, ਇੱਕ ਆਉਣ ਵਾਸਤੇ ਇੱਕ ਜਾਣ ਵਾਸਤੇ। ਗੱਭੇ ਰੇਲਿੰਗ ਜੀ ਆ ਤੇ ਬਹੁਤ ਉੱਚੇ ਪਿੱਲਰ ਜੇ ਆ, ਲੋਹੇ ਦਾ ਹੀ ਆ ਸੰਦਾ ਸਾਰਾ। ਭੀੜ ਬਹੁਤ ਆ ਬ੍ਰਿਜ ਤੇ,
पापा मनाए।
ਜ਼ਿਆਦਾ ਹਿੱਲਦਾ ਆ। ਤੇ ਇਦਾਂ ਆ ਕੁਛ, ਡਰ ਜਿਹਾ ਵੀ ਲੱਗਦਾ ਕਿਤੇ ਫੋਨ ਹੀ ਨਾ ਗਿਰ ਜਾਵੇ ਥੱਲੇ, ਤੇ
याद है ना?
ਜ਼ਿਆਦਾ ਹਿੱਲਦਾ ਆ ਪੁਲ। ਇੱਕ ਮਿੰਟ,
आपका फ्यूचर है वो, मैं नहीं हूँ।
ਭੀੜ ਬਹੁਤ ਆ ਆਉਣ ਜਾਣ ਵਾਲੇ ਲੋਕਾਂ ਦੀ, ਤੇ ਪੁਲ ਬਹੁਤ ਜ਼ਿਆਦਾ ਹਿੱਲਣ ਦੇ ਆਇਆ। ਸਾਨੂੰ ਡਰ ਲੱਗਿਆ ਪਿਆ ਵੀ ਵਾਪਸ ਵੀ ਮੁੜ ਕੇ ਆਉਣਾ ਆ ਅਸੀਂ।
ਤੇ ਸੈਂਟਰ ਤੇ ਪਹੁੰਚ ਗਏ ਸੀ ਹੁਣ ਪੁਲ ਦੇ, ਤੇ ਇਦਾਂ ਦਾ ਪ੍ਰੋਗਰਾਮ ਆ। ਲਓ, ਮੈਨੂੰ ਡਰ ਲੱਗੀ ਜਾਣ ਦਿਆ ਆ ਵੀ ਫੋਨ ਹੀ ਨਾ ਗਿਰ ਜਾਵੇ।
एकच येईल तुम्हाला.
ਉੱਥੇ ਕਿਨੂੰ ਜ਼ਿਆਦਾ ਹਿਲਦਾ ਸੀ ਪਤਾ, ਸੈਂਟਰ 'ਚ ਹਿਲਦਾ ਆ। ਤੇ ਸਾਹਮਣੇ ਘੈਂਟ ਨਜ਼ਾਰੇ।
मग मी शिंकले म्हणून, नाही तर नव्हतं आलं.
ਓ ਲਾਈਟਾਂ ਤੇ ਵੀ ਸੋਹਣੀਆਂ, ਪਰ ਉਹ ਤੇ ਬਹੁਤ ਜ਼ਿਆਦਾ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਥ੍ਰੀ ਡੀ ਦੀਆਂ ਲਾਈਟਾਂ ਲੱਗੀਆਂ ਨੇ। ਜਦੋਂ ਵੀ ਉਹ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਊਂਗਾ, ਬੜੀਆਂ ਘੈਂਟ ਲੱਗਣ ਦੀਆਂ ਨੇ ਲਾਈਟਾਂ। ਤੇ ਇਹਦੇ ਤੇ ਯੈਲੋ ਜਿਹੀਆਂ ਲਾਈਟਾਂ ਲੱਗੀਆਂ, ਦੂਰੋਂ ਇਹ ਵੀ ਬਹੁਤ ਸੋਹਣਾ ਲੱਗਦਾ ਆ। ਤੇ ਪਰ ਨਜ਼ਾਰਾ ਹੈ ਤੇ ਡਰ ਵੀ ਹੈਗਾ ਆ। ਤੇ ਜਦੋਂ ਆਪਾਂ ਪੁਲ ਦੇ ਉੱਤੇ ਚੜ੍ਹਦੇ ਹਾਂ ਤੇ ਲਿਖਿਆ ਹੁੰਦਾ ਆ ਵੀ ਜੀ ਉੱਤੇ ਖੜ੍ਹ ਕੇ ਫੋਟੋ ਖਿੱਚਣੀ ਮਨਾ ਆ, ਪਰ ਆਪਣੇ ਲੋਕ ਹਟਦੇ ਨਹੀਂਗੇ ਤੇ ਫੋਟੋ ਜ਼ਰੂਰ ਖਿੱਚਦੇ ਆ ਖੜ੍ਹ ਕੇ। ਤੇ ਫਲੈਸ਼ ਚੱਲਦੀ ਆ, ਮੈਨੂੰ ਦਿਖਣਾ ਥੋੜ੍ਹਾ ਜਿਹਾ ਬੰਦ ਹੋ ਗਿਆ ਮੂਹਰੇ ਵੀ। ਤੇ ਪੁਲ ਆਪਾਂ ਪਾਰ ਕਰ ਲਿਆ, ਫੇਰ ਆਪਾਂ ਹੀ ਪੁਲ ਤੋਂ ਆਉਣਾ ਆ। ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਉਹ ਸਾਹਮਣੇ ਵਾਲੇ ਪੁਲ ਤੋਂ ਆ ਸਕੀਏ, ਪਰ ਮੈਨੂੰ ਦੂਰ ਲੱਗਣ ਦਿਆ ਤੇ ਬਾਈਕ ਵੀ ਆਪਣੀ ਉਰੇ ਹੀ ਖੜੀ ਆ। ਤੇ ਦੇਖਦੇ ਹਾਂ ਕਿੱਦਾਂ ਬਣਦਾ ਆ ਸਿਸਟਮ। ਹੈਂ, ਗਰਮੀ ਬਹੁਤ ਆ ਨਾ ਯਾਰ, ਰਸ਼ ਬਹੁਤ ਆ। ਕਿੱਥੇ ਲੈ ਮੈਂ? ਆਰਤੀ ਤੋਂ ਬਾਅਦ ਮਾਹੌਲ ਜਿਹਾ ਠੰਡਾ ਹੋ ਗਿਆ। ਆਹ ਖੜੀਆਂ ਕਿਸ਼ਤੀਆਂ ਤੇ ਲੋਕ ਠੰਡੀ ਹਵਾਵਾਂ ਦੇ ਨਜ਼ਾਰੇ ਲੈ ਰਹੇ ਨੇ। ਠੰਡੀ ਠੰਡੀ ਹਵਾ ਗੰਗਾ ਕਿਨਾਰੇ ਤੇ ਕੁਛ ਲੋਕ ਨਹਾ ਰਹੇ ਨੇ ਤੇ ਕੁਛ ਲੋਕ ਠੰਡੀਆਂ ਹਵਾਵਾਂ ਦੇ ਨਜ਼ਾਰੇ ਲੈ ਰਹੇ ਨੇ। ਇੱਥੇ ਮੌਸਮ ਵਧੀਆ ਲੱਗਦਾ ਆ ਤੇ ਜਦੋਂ ਆਪਾਂ ਬਾਜ਼ਾਰ ਦੇ ਵਿੱਚ ਵੜ ਜਾਂਦੇ ਹਾਂ, ਫਿਰ ਬਹੁਤ ਗਰਮੀ ਲੱਗਦੀ ਆ। ਆਹ ਝੁੱਲੇ ਦੇ ਪੁਲ ਦੇ ਉੱਤੋਂ ਜੀ ਆਪਾਂ ਚੱਲ ਕੇ ਆਏ ਆ ਤੇ ਘੈਂਟ ਆ ਸਿਸਟਮ ਸਾਰਾ। ਗੰਗਾ ਜਲਯਾਨ, ਇਹਦੇ ਵਿੱਚ ਘੁਮਾਉਂਦੇ ਘੁਮਾਉਂਦੇ ਹੋਣਗੇ ਲੋਕਾਂ ਨੂੰ ਤੇ ਟਿਕਟ ਦਾ ਸਿਸਟਮ ਹੋਣਾ ਕੋਈ। ਤੇ ਉਹ ਸਾਹਮਣੇ ਵਾਲੇ ਘਾਟ ਤੇ ਆਪਾਂ ਪਹਿਲਾਂ ਖੜੇ ਸੀਗੇ ਉਰੇ, ਹੁਣ ਆਪਾਂ ਆ ਗਏ ਆ ਆਲੇ ਘਾਟ ਤੇ। ਤੇ ਠੀਕ ਆ, ਵਧੀਆ ਆ ਘੁੰਮਣ ਫਿਰਨ ਨੂੰ। ਤੇ ਚੱਲੀਏ ਹੁਣ ਆਪਾਂ ਫੇਰ ਹੀ ਪੁਲ ਦੇ ਉੱਤੇ ਤੇ ਆਪਾਂ ਸਾਹਮਣਿਓਂ ਚੱਕੀਏ ਆਪਣਾ ਮੋਟਰਸਾਈਕਲ ਤੇ ਚੱਲੀਏ ਰੂਮ ਵੱਲ ਨੂੰ। ਉਹ ਜਦ ਆਪਾਂ ਸਾਹਮਣੇ ਖੜੇ ਸੀਗੇ, ਉਰੇ ਆਰਤੀ ਹੁੰਦੀ ਪਈ ਸੀਗੀ ਆਹ ਸਾਹਮਣੇ। ਉੱਧਰ ਕੀਰਤਨ ਹੋ ਰਿਹਾ ਆ ਮੰਦਿਰ ਦੇ ਵਿੱਚ, ਲੋਕ ਸੌਣ ਦੀਆਂ ਤਿਆਰੀਆਂ ਦੇ ਵਿੱਚ ਤੇ ਪੂਰੀ ਰੌਣਕ ਆ, ਚਹਿਲ ਪਹਿਲ ਆ ਪੂਰੀ। ਨਹਾਈ ਜਾਂਦੇ ਆ, ਪਰ ਮੇਰਾ ਵੀ ਜੀ ਕਰਦਾ ਆ ਤੇ ਅਸੀਂ ਕੱਪੜੇ ਲੈ ਕੇ ਨਹੀਂ ਆਏ। ਪਾਣੀ ਪੂਰਾ ਚਿਲੜਾ ਬਰਫ਼ ਵਾਲਾ ਪਾਣੀ ਆ, ਪੂਰੀ ਰੌਣਕ ਆ। ਵਧੀਆ ਲਾਈਟਿੰਗ ਲੂਟਿੰਗ ਕਰਕੇ ਵਧੀਆ ਬਣਾਇਆ ਹੋਇਆ। ਪੁਲ ਦੀਆਂ ਲਾਈਟਾਂ ਬੰਦ ਕਰਤੀਆਂ ਉਹਨਾਂ ਨੇ, ਨਹੀਂ ਆ ਉਹ ਚੱਲਦੀਆਂ ਨੇ, ਉਹ ਸਾਈਡ ਤੇ ਹੋ ਗਿਆ। ਘਾਟਾਂ ਦੇ ਨਾਲ ਨਾਲ ਮਾਰਕੀਟ ਬਣੀ ਹੋਈ ਆ। ਜਗ੍ਹਾ ਘੱਟ ਆ ਤੇ ਭੀੜ ਬਹੁਤ ਜ਼ਿਆਦਾ ਹੁੰਦੀ ਆ, ਮਤਲਬ ਕਰਾਊਡ ਬਹੁਤ ਆ। ਤੇ ਇੱਦਾਂ ਖਾਣ ਪੀਣ ਵਾਲੀਆਂ ਚੀਜ਼ਾਂ, ਸ਼ਾਪਿੰਗ ਤੇ ਨਾਲ ਨਾਲ ਘਾਟ ਤੇ ਬਰਫ਼ ਦੇ ਗੋਲੇ ਦਾ ਬਹੁਤ ਉਰੇ ਕਰੇਜ ਆ ਲੋਕਾਂ ਨੂੰ, ਦੂਰੋਂ ਦੂਰੋਂ ਜਿਹੜੇ ਆਉਂਦੇ ਆ। ਗਰਮੀ ਆ ਤੇ ਬਰਫ਼ ਦੇ ਗੋਲੇ ਦੀ ਦੁਕਾਨ ਤੇ ਭੀੜ ਦੇਖੋ ਤੁਸੀਂ ਕਿੰਨੀ ਆ। ਤੇ ਆਪਾਂ ਵੀ ਖਾ ਲਿਆ, ਵੀਡੀਓ ਨਹੀਂ ਬਣਾਈ ਹੈਗੀ। ਤੇ ਇੱਦਾਂ ਦੀਆਂ ਖੂਬਸੂਰਤ ਮੂਰਤੀਆਂ ਬਹੁਤ ਪਈਆਂ ਨੇ ਉਰੇ, ਪਰ ਰੇਟ ਬਹੁਤ ਜ਼ਿਆਦਾ ਦੱਸ ਦਿੰਦੇ ਆ ਇਹਨਾਂ ਦਾ। ਇਹ ਇੱਥੇ ਹੈਗੀ ਆ, ਆਹੀ ਆ, ਇਹਦਾ ਹੋਰ ਆ ਨਾ ਕੁਛ। ਅੱਛਾ, ਇਹ ਉਹੀ ਘਾਟ ਆ ਜਿੱਥੇ ਆਰਤੀ ਹੁੰਦੀ ਸੀਗੀ। ਉਹ ਕਲੌਕ ਟਾਵਰ ਤੇ ਕੀ ਆ ਪਰਮਾਰਥਮ ਨਿਕੇਤਨ, ਪੂਰਾ ਕਰਾਊਡ ਆਹ ਬਹੁਤ ਖੂਬਸੂਰਤ। ਤੇ ਉਧਰ ਸ਼ਿਵ ਸ਼ੰਕਰ ਮਹਾਰਾਜ ਸਾਹਮਣੇ ਤਰ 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 ਆਲੇ ਦੁਆਲੇ ਇਦਾਂ ਉਹ ਮੂਰਤੀ।
ਲਓ ਜੀ, ਨਾ ਨੁੱਕਰ ਜੀ ਕਰਦੇ ਅਸੀਂ ਲక్ష్ਮਣ ਝੂਲੇ ਦੇ ਨੇੜੇ ਤੇੜੇ ਪਹੁੰਚ ਗਏ। ਹੁਣ ਆਪਾਂ ਇਹ ਤੋਂ ਪਾਰ ਕਰਾਂਗੇ। ਇਹ ਉੱਚਾ ਬਣਿਆ ਹੋਇਆ ਆ, ਇਹਦੇ ਉਹ ਮੋਟਰਸਾਈਕਲ ਵੀ ਆਉਂਦੇ ਆ। ਤੇ ਖੂਬਸੂਰਤ ਲਾਈਟਿੰਗ ਕੀਤੀ ਹੋਈ ਆ ਬਹੁਤ ਜ਼ਿਆਦਾ, ਵੱਡਾ ਖਾਸਾ ਵੱਡਾ ਆ ਇਹ। ਤੇ ਮਾਰਕੀਟ 'ਚ ਉੱਦਾਂ ਹੀ ਰੌਣਕ ਆ, ਬਹੁਤ ਜ਼ਿਆਦਾ ਰੌਣਕ ਆ। ਤੇ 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 ਤੁਹਾਡਾ ਭਾਈ ਰਿਸ਼ੀਕੇਸ਼ ਘੁੰਮਣ ਦਿਆ ਤੇ ਤੁਸੀਂ ਵੀਡੀਓ ਨਹੀਂ ਲਾਈਕ ਕਰਨ ਦੇ ਯਾਰ, ਚੰਗੀ ਗੱਲ ਥੋੜ੍ਹੇ ਆ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਣੇ ਅੱਗੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਆਓ ਤੁਹਾਨੂੰ ਦਿਖਾਉਂਦੇ ਹਾਂ ਲక్ష్ਮਣ ਝੂਲਾ। ਤੇ ਇੱਦਾਂ ਦਾ ਸਿਸਟਮ ਆ। ਇਹ ਦਰਅਸਲ ਉਹ ਛੋਟਾ ਪੁਲ ਆ ਤੇ ਇਹ ਬਹੁਤ ਤਗੜਾ ਮਤਲਬ ਬਣਿਆ ਹੋਇਆ, ਪਿੱਲਰ ਪੁੱਲਰ ਬਹੁਤ ਤਗੜੇ ਲੱਗੇ ਆ ਇਹਦੇ ਤੇ। ਤੇ ਇਹ ਸ਼ਾਇਦ ਹਿੱਲਦਾ ਤਾਂ ਇਹ ਵੀ ਹੋਊ, ਪਰ ਮੈਂ ਕਿਹਾ ਹਿੱਲਦਾ ਤਾਂ ਇਹ ਵੀ ਹੋਊਗਾ ਹੈਂ, ਪਰ ਇਹਦੇ ਆ ਥੱਲੇ ਪਿੱਲਰ ਪੁੱਲਰ ਜੇ ਬਹੁਤ ਤਗੜੇ ਲਾਏ ਆ। ਉਹ ਛੋਟਾ ਸੀ ਹਲੇ ਮੈਨੂੰ ਲੱਗਦਾ। ਤੇ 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 ਰੌਣਕ ਮੇਲਾ ਇੱਦਾਂ ਆ, ਵਿੱਚੇ ਆਪਣੇ ਵੀ ਤੁਰੇ ਫਿਰਦੇ ਨੇ। ਗੋਲੇ ਵਾਲਾ ਕੰਮ ਬਹੁਤ ਆ ਰੇ, ਬਰਫ਼ ਦੇ ਗੋਲੇ ਵਾਲਾ। ਆਹ ਪੁਲ ਵੀ ਜਿਹੜਾ ਲక్ష్ਮਣ ਝੂਲਾ ਆ, ਉਹਦੀ ਐਂਟਰੈਂਸ ਹੋਰ ਤਰ੍ਹਾਂ ਦੀ ਆ ਤੇ ਇੱਦਾਂ ਆ। ਇਹਦੇ ਦਾ ਆਹ ਲਈ ਫਿਰਦੇ ਆ ਪਿੱਛੇ ਰਿਕਸ਼ੇ ਜਿਹੇ, ਜਗਾੜੂ ਰੇੜੇ ਜੇ, ਆਹ ਕਾਲਾ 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 ਆਪਣੇ ਤੇ ਭਾਈ ਸਾਹਿਬ ਹਾਰਨ ਪਤਾ ਨਹੀਂ ਕਾਹਤੋਂ ਮਾਰੀ ਜਾਂਦੇ ਆ, ਕਹਿੰਦਾ ਮੇਰੇ ਮੂਹਰੇ ਬੀੜੀਆਂ ਪੀਂਦਾ ਜਾਂਦਾ। ਉਹਦਾ ਹੈਰਾਨ ਆ ਯਾਰ ਲੋਕਾਂ ਦੇ। ਤੇ ਬਹੁਤ ਹੀ ਜ਼ਬਰਦਸਤ ਆ ਯਾਰ। ਆਇਆ ਮੈਂ ਰਿਸ਼ੀਕੇਸ਼, ਹਰੇਕ ਸਾਲ ਆਈਦਾ, ਪਰ ਇਹ ਤੇ ਮੈਂ ਪਹਿਲੀ ਵਾਰ ਆਇਆ। ਉਹ ਦੂਸਰੇ ਪੁਲ ਤੇ ਮਤਲਬ ਅਸੀਂ ਆਏ ਆ ਇੱਕ ਦੋ ਵਾਰ, ਆਹ ਪੁਲ ਤੇ ਪਹਿਲੀ ਵਾਰ ਆਏ ਆ। ਘੈਂਟ ਆ ਨਜ਼ਾਰਾ ਯਾਰ। ਬੀੜੀਆਂ ਦੀ ਬੜੀ ਅਸੀਂ ਦਹੀ ਦਿੰਦੇ ਆ, ਸਿਗਰਟਾਂ ਪੀ ਜਾਂਦੇ ਆ।
ਕੀ ਆ ਸਾਡੇ ਭਾਈ ਸਾਹਿਬ ਨੇ ਫੋਟੋ ਨੇ ਲਾਈ ਹੋਈ ਵੀਡੀਓ ਬਣਾਈ ਸੀ, ਪਾਣੀ ਨੇ ਫੋਟੋ ਨਹੀਂ ਲਾਈ ਹੈਗੀ। ਇੱਦਾਂ ਦਾ ਮਾਹੌਲ ਆਲੇ ਦੁਆਲੇ ਬਹੁਤ ਘੈਂਟ ਆ। ਆਓ ਤੁਹਾਨੂੰ ਦਿਖਾਉਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤੇ ਆਉਣ ਵਾਲੀਆਂ ਵੀਡੀਓ ਲਈ ਘੰਟੀ ਦਾ ਬਟਨ ਵੀ ਜ਼ਰੂਰ ਦੱਬਿਓ। ਧੰਨਵਾਦ, ਬਣੇ ਰਹੋ ਆਪਣੀਆਂ ਨਵੀਆਂ ਨਵੀਆਂ ਵੀਡੀਓਜ਼ ਦੇ ਨਾਲ।